ਕੀ ਰੱਖਾਂ ਤੇਰੇ ਅੱਗੇ, ਸਭ ਕੁਝ ਤਾਂ ਤੇਰਾ ਹੀ ਦਿੱਤਾ ਹੋਇਆ, ਫਿਰ ਮੈਂ ਦੱਸ ਕੀ ਰੱਖਾਂ ਆਪਣਾ ਕਹਿ ਕੇ। ਮੈਂ ਉਹਦਾ ਦਿੱਤਾ ਹੋਇਆ ਆਪਣਾ ਕਹਿ ਕੇ ਉਹਦੇ ਮੂਹਰੇ ਰੱਖਦਾ, ਔਰ ਫਿਰ ਹੰਕਾਰ ਵੀ, ਈਗੋ ਵੀ ਓਨੀ ਹੁੰਦੀ। ਮੈਂ ਗੁਰਦੁਆਰਾ ਬਣਾਇਆ, ਗੁਰਦੁਆਰਾ ਮੈਂ ਬਣਾਇਆ, ਮੈਂ ਉਹ ਚੀਜ਼ ਨਹੀਂ ਬਣਾ ਸਕਦਾ ਜੋ ਮੇਰੇ ਤੇ ਵੱਡੀ ਹੋਵੇ। ਮੈਂ ਆਪਣੇ ਤੋਂ ਛੋਟੀ ਉਹ ਚੀਜ਼ ਬਣਾਵਾਂਗਾ ਔਰ ਜਾਂ ਆਪਣੇ ਬਰਾਬਰ ਚੀਜ਼ ਬਣਾਵਾਂਗਾ, ਕਿਉਂਕਿ ਮੇਰੇ ਵਿੱਚੋਂ ਜੋ ਨਿਕਲੂਗਾ, ਮੇਰੀ ਜੋ ਕਿਰਤ ਹੋਵੇਗੀ, ਉਹ ਮੇਰੇ ਤੋਂ ਵੱਡੀ ਕਿਸ ਤਰ੍ਹਾਂ ਹੋ ਸਕਦੀ ਹੈ? ਤਾਰਕਿਕ ਹੈ, ਲੌਜਿਕ ਹੈ। ਮੈਂ ਕੁਝ ਵੀ ਬਣਾਵਾਂਗਾ, ਮੇਰੇ ਤੋਂ ਵੱਡਾ ਕਿਸ ਤਰ੍ਹਾਂ ਹੋ ਸਕਦਾ ਹੈ? ਮੇਰੇ ਕੋਲ ਐਬਿਲਿਟੀ ਹੈ, ਮੈਂ ਉਸ ਤੋਂ ਵੀ ਹੋਰ ਵੱਡਾ ਬਣਾ ਸਕਦਾ ਹਾਂ। ਇੱਕ ਗੁਰਦੁਆਰੇ ਨਾਲੋਂ ਤੁਸੀਂ ਕਹਿ ਸਕਦੇ ਹੋ ਦੂਜਾ ਵੱਡਾ ਬਣ ਗਿਆ, ਪਰ ਉਸ ਦਾ ਦਿੱਤਾ ਹੋਇਆ ਸਭ ਕੁਝ ਤਿਸ ਕਾ, ਸਾਰਾ ਕੁਝ ਉਸੇ ਦਾ ਹੈ। ਕਬੀਰ ਕਹਿੰਦੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਸਾਚਾ ਸਾਹਿਬ ਉਹ ਸਾਹਿਬ ਹੈ। ਤੁਸੀਂ ਥੋੜੀਆਂ ਜਿਹੀਆਂ ਅੱਖਾਂ ਖੋਲੋ ਔਰ ਅੱਖਾਂ ਖੋਲ ਕੇ ਸੰਸਾਰ ਨੂੰ ਵੇਖੋ ਤੇ ਤੁਹਾਨੂੰ ਨਜ਼ਰ ਆਊਗਾ ਕਿ ਇਹ ਸਾਰਾ ਬ੍ਰਹਿਮੰਡ ਉਸ ਦੀ ਪੂਜਾ ਕਰ ਰਿਹਾ ਹੈ, ਉਸ ਦੀ ਅਰਚਨਾ ਕਰ ਰਿਹਾ ਹੈ, ਉਸ ਦੇ ਹੀ ਗੀਤ ਗਾ ਰਿਹਾ ਹੈ, ਉਸੇ ਦੇ ਗੀਤਾਂ ਵਿੱਚ ਡੁੱਬਿਆ ਹੋਇਆ ਹੈ, ਉਸੇ ਦੇ ਗੀਤਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਹੋਇਆ। ਤੁਸੀਂ ਪੰਛੀਆਂ ਨੂੰ ਵੇਖੋ, ਤੁਸੀਂ ਦਰਖਤਾਂ ਨੂੰ ਥੋੜਾ ਜਿਹਾ ਰੁਕ ਕੇ ਵੇਖੋ, ਖੜ ਕੇ ਵੇਖੋ, ਤੁਹਾਨੂੰ ਇਹ ਸਾਰਾ ਬ੍ਰਹਿਮੰਡ ਉਸੇ ਪਰਮਾਤਮਾ ਦੇ ਗੀਤ ਗਾਉਂਦਾ ਸੁਣਾਈ ਦਊ। ਗੁਰੂ ਨਾਨਕ ਸਾਹਿਬ ਨੇ ਉਸ ਨੂੰ ਕਿਹਾ, ਗਗਨ ਮੈਂ ਥਾਲ ਰਵ ਚੰਦ ਦੀਪਕ।